ਸਤਨਾਮੁ ਸ੍ਰੀ ਵਾਹਿਗੁਰੂ ਜੀ ਚੋਪਈ ਸਾਹਿਬ ੴ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੇ ਦਸਵੀਂ ਕਬਿਓ ਬਾਈ ਬੇਨਤੀ ਚੋਪਈ ਹਮਰੇ ਕਰੋ ਹੱਥ ਦੇ ਰਛਾ ਪੂਰਨ ਹੋਏ ਜਿਤ ਕੇ ਇਛਾ ਤਵ ਚਰਨ ਮੰਨ ਰਹੇ ਹਮਾਰਾ ਆਪਣਾ ਜਾਨ ਅਕਰੋਪ੍ਰਥ ਪਾਰਾ ਹਮਰਾਏ ਦੁਸਤੋ ਸੁਵਾਦ ਵਕਾ ਬੋ ਆਪਹਾਦ ਮਹਾਂ ਉਚਾ ਬੋ ਸੁਖੇ ਵਸੈ ਮੂਰ ਪ੍ਰਵਾਰਾ ਸੇਵ ਸਿਖ ਸਮੈ ਕਰਤਾਰਾ ਮੋ ਰਚਾਨ ਜਗ ਕਰਦੇ ਕਰਿ ਗਏ ਸਾਵਰਣ ਕਵਾਜ ਸੰਗ ਰਿ ਗਏ ਪੂਰਨ ਹੋਏ ਹਮਾਰੇ ਆਸਾ ਤੋਰ ਪੈ ਨ ਕੀ ਰਹਿ ਪਿਆਸਾ ਤੁਮੈ ਸਾੜ ਕੀ ਬਨ ਨਾ ਤਿਆਉ ਜੋ ਵਰ ਚਾਹੂ ਸੋ ਤੁਮ ਸੇ ਪਾਉ ਸੇਵ ਸਿਖ ਹਮਾਰੇ ਤਾਰੀ ਹੈ ਅਜਨਨ ਸ਼ਾਸਤਰ ਹਮਾਰੇ ਮਾਰੀ ਹੈ ਆਪ ਹਾ ਦੇਵ ਜਿ ਮਰਿ ਗਏ ਬਨਨ ਕਾਲ ਕਾ ਤਰਾਸਨ ਬਰਿ ਗਏ ਹੋ ਜੋ ਸਦਾ ਹਮਾਰੇ ਪਛਾ ਸ੍ਰੀ ਅਕਾਲ ਸੋ ਜੋ ਕ੍ਰਿ ਰੱਖਾ ਰਾਖ ਰਿ ਰਾਖ ਰਾਰੇ ਸਾਹਿ ਸੰਤ ਸਹਾਈ ਪਿਆਰੇ ਦੀਨ ਬੰਦ ਦੁਸ਼ਨ ਗਿਆਂ ਹੰਤਾ ਆਤਮਾ ਪੂਰੀ ਚਤੁਰਦਸ ਕੰਤਾ ਕਾਲ ਪਾਏ ਬਰਮਾ ਬਖਤਰਾ ਕਾਲ ਪਾਏ ਸੋ ਜਬਤਰਾ ਕਾਲ ਪਾਏ ਗੁਰੂ ਜੀ ਪ੍ਰਗਾਸਾ ਸਗਲ ਕਾਲ ਕਿਆਤਮਾਸ਼ਾ ਜਵਨ ਕਾਲ ਜੋਗੀ ਸਭ ਕੀਓ ਬੇਦਰਾਜ ਬ੍ਰਹਮਾ ਜੋਥਿਓ ਜਵਨ ਕਾਲ ਸਾਲੋ ਸੁਵਾਰਾ ਨਵਸ਼ਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਾਂਜਗਤ ਬਨਾਇਓ ਦੇਵ ਦੈ ਜਛ ਨੁ ਉਜਾਇਓ ਆਦ ਰ ante ਕੀ ਉਤਾਰਾ ਸੋਏ ਗੁਰੂ ਸਮਝੀ ਹੋ ਹਮਾਰਾ ਨਮਸ਼ਕਾਰ ਦਸਹਿ ਕੋ ਹਮਾਰੇ ਸਾਰੇ ਪ੍ਰਜਾ ਜਨਾਬ ਸਵਾਰੇ ਸਿਵਕਨ ਕਉ ਸਭ ਗੁਰ ਸਭ ਦੇਉ ਸਾਤਰਨ ਕਉ ਪਲਮੋ ਮਦਕਿਉ ਕੜਕੜ ਕੇ ਅੰਦਰ ਕੀ ਜਾਣਤ ਭਲੇ ਬੁਰੇ ਕੀ ਪੀਰ ਬਿਸ਼ਾਨਤ ਚਿਟਿ ਤੇ ਗਨ ਰਸੂਲਾ ਸਾਪਰ ਕਿਰਪਾ ਦ੍ਰਿਸ਼ਟ ਕਰਨ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੀ ਪਿਰਵਸ਼ਣ ਘੜ ਘੜ ਕੇ ਪਟ ਪਟ ਕੇ ਜਨ ਜਦ ਕਰਖ ਕਰਤਾ ਕਰਤਾਰ ਪ੍ਰਜਾ ਧਰਤ ਤਾ ਦੇਹ ਅਪਾਰਾ ਜਵਾਕ ਰਖ ਕਰਤ ਹੋ ਕਬਹੁ ਤਮੈ ਮਿਲਤ ਦੇਹੇ ਦਰਸਬਹੁ ਜੀਤੇ ਬਜਨ ਸ੍ਰਿਸ਼ਟ ਸਵਤਾਰੈ ਆਪੋ ਆਪਣੇ ਬੋਜ ਉਚਾਰੈ ਤੁਮ ਸਭ हित ਰਹੈ ਨਰਾਲਮ ਜਾਣਬੀਦ ਪੀਦਾਰਾਲਮ ਨਿਰੰਕਾਰ ਦਰੁਕਾ ਦਰਾਲੰਪਵਾਦਨੀ ਨਾਨਾਦ ਸੰਪੋ ਤਾ ਕਉ ਅਨੁਚਾਰਤ ਪਿਦਾਂ ਜਾਕੁ ਭੀਵ ਨਾ ਪਾਉਤ ਬਿਦਾਂ ਤਾ ਕਉ ਕਿਰਪਾ ਹਰਨ ਨਾਨਕ ਮਹਾ ਮੂੜ ਹੈ ਗੁਜ ਪੀਦ ਨਾ ਜਾਣਤ ਮਹਾ ਦਿਵ ਕੋ ਕਹਿ ਸਦਾ ਸ਼ਿਵ ਨਿਰੰਕਾਰ ਕਾ ਚੀਨਤ ਨੈ ਪੀਵ ਆਪ ਆਪਨੇ ਮਦਹ ਜੀਤੇ ਬਰਲਤ ਬਿਨ ਬਿਨ ਤੁਹ ਹੈ ਤੇਤੇ ਤੁਮਰਾ ਲਖਾਣਾ ਜੈ ਅਵਸਾਰਾ ਕਹੈ ਬੁੱਧ ਸੁਜਾ ਵਰਥਮ ਸੰਸਾਰਾ ਏਕੈ ਰੂਪਨੋ ਸਰੂਪਾ ਰੰਗ ਪੁਰਾਵ ਕੇ ਭੂਪਾ ਅੰਡਾ ਜੇਰਾ ਸੇਤੇ ਕਿਨੀ ਇਲਵਖਾਨ ਬਹੁ ਰਤ ਦਿਨੀ ਕਹੋ ਕੁਦਰਾਜ ਹਵੇ ਬੈਠਾ ਕਹੋ ਸੁਣ ਪਿਓ ਸਗਰ ਕੇਠਾ ਸਗਰੀ ਸ੍ਰਿਸ਼ਟ ਦਿਖਾਇਆ ਚੰਪਵ ਆਜ ਗਾ ਸਰੂਪ ਸਵੈੰਪਵ ਰੱਖਿਆ ਮੇਰੀ ਤੂ ਕਰੋ ਸਿੱਖ ਵਾਰ ਸਿੱਖ ਸੰਗਰੂ ਦੂਜੇ ਥੇ ਅਠਵਾਤਰ ਪਤਾ ਸਗਲ ਮਲੇਸ਼ ਕਰੋਰਨ ਕਤਾ ਜਿਹਾ ਤੁਜਾ ਦਰਸ਼ਨ ਨੇ ਪਰੇਨ ਕਹਿ ਦੁਸ਼ਟ ਦੁਖਤਾ ਹੋਏ ਪਰੇ ਪੁਰਖ ਜਵਨ ਪਗ ਪਰੇ ਤੇ ਹਾਰੇ ਤਨ ਕੈਦੋ ਸੰਕਟ ਸਭ ਟਾਰੇ ਜੋ ਕਲਗੁਗ ਮਾਰ ਤੇ ਆਈ ਹੈ ਤਾਕੇ ਕਾਲਕ ਨਹਿ ਪਰਛਾਹ ਹੋਏ ਤਾਹੇ ਸਭ ਕਲ ਦੁਸ਼ਟ ਅਰਿਸ਼ਟ ਟਾਰੇ ਤਦ ਕਲ ਕਿਰਪਾ ਦ੍ਰਿਸ਼ਟ ਜਨ ਜਾਹੇ ਨਿਹਰ ਹੋਏ ਤਾਕੇ ਤਾਪ ਜਨੁ ਕਮ ਹਰ ਹੋਏ ਹਰੇ ਦੇ ਸਦ ਕਰਮ ਸਭ ਹੋਈ ਦੁਸ਼ਟ ਛਾ ਸਕੈ ਨਾ ਕੋਈ ਇਕ ਬਾਰ ਜਨਤ ਮਸ ਮਾਰਾ ਖਾਲ ਪਾਸਤੇ ਤਾਹਿ ਉਬਾਰ ਜਿਨ ਨੰਨਾ ਦੇ ਹਰਿ ਕਹਾ ਦਰ ਦੁਸ਼ਤ ਦਉਤੀ ਨਹ ਹਰਣ ਕੇ ਤੁਮ ਸ਼ਰਨ ਤੇ ਹਾਰੇ ਆਪ ਹਾ ਦੈਲ ਹੋਵਾਰੇ ਸਰਬ ਥੋਰਮੋ ਹੋ ਹੋ ਸਹਾਈ ਦੁਸ਼ਤ ਦਉਤੀ ਨਹ ਮਚਾਈ ਕਿਰਪਾ ਕਰੇ ਹੰਮ ਪ੍ਰਜਗ ਮਤਾ ਅਗਨਤ ਕਰਾ ਪੂਨ ਸਵਰਾਤਾ ਕੇਲਵੇਖ ਅਸ਼ਲ ਦੇਹ ਕੋ ਹਰਤਾ ਦੁਸ਼ਤ ਲੋਕਿਨ ਕਾਉਛੈ ਕਰਤਾ ਸ੍ਰੀ ਅਤੁਜ ਨ ਪੈ ਦੇਵਲਾ ਪੂਰਨ ਕਰਾ ਗ੍ਰੰਥ ਅਤਿ ਕਾਲ ਮਨ ਬਾੰਥ ਦਫਲਾ ਪਾਵੇ ਸੋਈ ਦੁਖ ਨਾ ਦਿਸੈ ਬਿ ਆਵਤ ਕੋਈ ਅਡਲ ਸੁਣੇ ਗੂੰਜੂ ਆਸ ਰਸਨਾ ਪਾਵੇ ਸੁਣੇ ਮੂੜ ਚਿਤ ਲਾਏ ਚਤੁਰਤਾ ਵਈ ਦੁਖ ਦਰਦ ਪਾਉ ਨਿਖਟ ਨਾ ਦਿਨ ਨਰਕੇ ਰਹੈ ਹੋਜੂ ਜਾ ਕੇ ਇੱਕ ਵਾਰ ਚੋਪ ਇਕੋ ਕਹੈ ਜੋ ਪਈ ਸੰਬਤ ਸਤਿ ਰਹੈ ਸੈਸੁ ਬੁਨਿਜੈ ਅਰਧ ਸੈਸੁ ਬੁਨ ਦਿਨ ਕਹਿਜੈ ਪਾਦ ਰਸੁ ਦਿਸ਼ਟਮੀਰ ਮਾਰਾ ਤੀਰ ਸੂਦਰਾਵ ਗ੍ਰੰਥ ਸੁਧਾਰਾ ਸਵਯਾ ਪਾਹਿ ਗਹਿ ਜਉ ਤੇ ਤੁਮਰੇ ਤਉ ਤੇ ਖਵਾਖ ਤਉ ਨਹੀਂ ਆਨਿਓ राम रहीम प्राण कुरान नी कहूं देख ना मानयो सबरे सास रे बे सबे भूपी दिख है हम एक ना जानयो असरी असपान कृपा तू रे कर मैं ना कहूं सब तुहे बखानयो अधुरा सगले द्वार गो 6 कहो तुहारो द्वार ਵਾਹਿ ਹੈ ਕੀ ਲਾਜ ਅਸ ਗੋਬਿੰਦ ਦਾਸ ਸੁਹਾਰ ਰਾਮ ਖਲੀ ਮਹਿਲਾ ਕੀ ਜਾਨਾਂ ਦੇਖ ਓ ਓੰਕਾਰ ਸਤਿਗੁਰ ਪ੍ਰਸਾਦ ਆਨੰਦ ਭਿਆਮ ਰਮਾਈ ਸਤਿਗੁਰੂ ਮੈਂ ਪਾਇਆ ਸਤਿਗੁਰਤਾ ਪਾਇਆ ਸਹਿ ਸੇਥੀ ਮਨਮੋ ਜੀਆਂ ਵਧਾਈਆਂ ਰਾਗ ਰਤਨ ਪਰਿਵਾਰ ਪਰੀਆਂ ਸਬਦ ਗਾਵਣਾਈਆ ਸਾਧੋਤਾ ਗਾਵਹਲੀ ਕੀਰਾ ਮਨ ਜਨੀ ਉਸਾਇਆ ਕਹੈ ਨਾਨਕ ਨੰਦ ਹੋਆ ਸਤਿਗੁਰੂ ਮੈਂ ਪਾਇਆ ਏ ਮਨ ਮੇਰੀਆ ਦੂਸਰੋ ਰੋ ਹਰਣਾ ਦੇਹ ਨਾਰੋ ਤੁਮਰ ਮੇਰੀ ਦੂਸਹਿ ਸਾਰਨਾ ਅੰਗੀਕਾਰੋ ਕਰੇ ਤੀਰਾ ਕਾਲਜ ਸਭ ਸੁਵਾਰਣਾ ਸਭਨਾ ਅਗਲਾ ਸਮਰਤ ਸੁਆਮੀ ਸੋਕਿ ਆਪਣੈ ਵਿਚਾਰੀ ਕਹੇ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਮੇ ਸਾਚੇ ਸਾਹਿਬਾ ਕੀ ਆਹੀ ਕਰਤੇ ਰਹਿ ਕਰਤਾ ਤੇਰੇ ਸਭ ਹੈ ਜਿਸ ਦੇ ਸੋ ਪਾਵੈ ਸਦਾ ਸਿਵ ਸਲਾਹ ਹਾਥੇ ਲੀ ਨਾ ਮਨੁ ਸਾਵੈ ਨਾਮਿਨ ਕੇ ਮਨੁ ਸਿਆ ਆਵਾਜੇ ਸਦਕ ਨੇ ਰੇ ਕਹੇ ਨਾਨਕ ਸੱਚੇ ਸਾਹਿਬ ਆਖਿਆ ਨਾਹੀ ਕਰਤੇ ਰਹਿ ਸਾਚਾ ਨਾਮ ਮੇਰਾ ਧਾਰੋ ਸਾਚਾ ਨਾਮ ਧਾਰ ਮੇਰਾ ਇਹਨ ਭੁੱਖਾ ਸਭ ਗਵਈਆ ਅਗਰ ਸ਼ਾਂ ਸੁਖਮਨੈ ਅਪਸਿਆ ਦਿਨੇਚਾ ਸਾਪ ਹੋ ਜਾਈਆ ਸਦਾ ਕੁਰਬਾਨ ਕੀਤਾ ਗ੍ਰਿਟ ਹੋ ਜੀਸੂ ਦੀਆਂ ਉਹੜਿਆਂ ਗਿਓ ਕਹਿ ਨਾਨਕ ਸੁਨੋ ਸੰਤੋ ਸਭ ਤਨੋ ਪਿਆਰੋ ਸਾਚਾ ਨਾਮ ਮੇਰਾ ਧਾਰੋ ਵਾਜੇ ਪੰਜ ਸਦ ਕਰ ਸਵਾਗੈ ਸਭਾ ਗਏ ਸ਼ਬਦ ਬਾਣੀ ਗਲਾਂਿਤ ਕਰਤਾ ਰਿਆਂ ਪੰਚ ਦੂਦ ਵਸ਼ਕਤੇ ਕਾਲ ਗੰਡਕ ਮਾਰਿਆ ਸੁਰ ਆਖਰ ਪਾਇਆ ਦਿਨ ਕਾ ਸੇ ਨਾਮ ਹਰਖੇ ਲਾਗੇ ਕਹ ਨਾਨਕ ਤੇ ਸੁਭੂਆ ਤਿਤ ਕਰ ਅਨਹਦ ਬਾਚੇ ਆਨੰਦ ਸਨਮੜ ਭਾਗੀ ਹੋ ਸਗਲ ਮਨੋਰਥ ਪਾਇਆ ਅਗਨੀ ਸਗਲੇ ਸੋਏ ਦੂ ਖਰੋਸਨਤਾ ਉਥਰੇ ਸੁਣੀ ਸੱਚੀ ਬਾਣੀ ਸੰਤ ਸਾਧਨ ਪਏ ਸਰਸੇ ਪੂਰੇ ਗੁਰ ਤੇ ਜਾਣੀ ਸੁਨਤੇ ਪੁਨੀਦ ਕਹਤੇ ਪਵਿਤ ਸਤਗੁਰ ਹਾ ਵਰਪੂਰੀ ਦੇਵ ਨਮਤ ਨਾਨਕ ਗੁਰ ਚੰਨ ਲਾਗੀ ਵਾਜੇ ਅਨਹਦ ਤੂਰੇ ਸਲੋਕ ਪਵਨ ਗਰੂਪਾਣੀ ਪਤਾ ਮਾਤਾ ਦਰਤ ਮਹਤ ਦਿਵਸਨਾ ਦੁਇ ਦਾਹੀ ਦੋਆ ਖਿਲ ਸਗਲ ਜਗਤ ਚਗਿਆਈਆਂ ਬਰਿਆਈਆਂ ਵਾਚਾ ਦਰਤ ਮਹਦੂ ਹੋਰ ਕਰਮੇ ਆਪੋ ਆਪਣੀ ਕੀ ਨੇੜੈ ਕੈ ਦੂਰ ਜਿਨੇ ਨਾਮ ਧਿਆਇਆ ਗਏ ਮਸ਼ਕਤ ਕਾਲ ਨਾਨਕ ਤੇਵ ਖੋਜ ਲੈ ਕਿਤੇ ਈਸ਼ੁ ਤੇ ਨਾਲ ਜਿਨੇ ਨਾਮ ਤੇ ਆਇਆ ਗਏ ਮਸ਼ਕਤ ਕਤੇ ਮਕੋਜਾਲੇ ਕਿਤੇ ਛੁੱਟੇ ਨਾਨਕ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤ